ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਇਨ੍ਹੀਂ ਦਿਨੀਂ ਪੰਜਾਬ ਸਮੇਤ ਉੱਤਰੀ ਭਾਰਤ ਵਿੱਚ ਅੰਤਾਂ ਦੀ ਗਰਮੀ ਅਤੇ ਲੂ ਪੈ ਰਹੀ ਹੈ, ਜਿਸ ਨਾਲ ਬਾਹਰ ਨਿਕਲਣਾ ਲਗਭਗ ਮੁਸ਼ਕਲ ਹੋ ਚੁੱਕਿਆ ਹੈ। ਲੰਘੇ ਕੱਲ੍ਹ ਜਲੰਧਰ ਤੋਂ ਵਾਪਸੀ ਸਮੇਂ ਸਾਡੇ ਗੁਆਂਢੀ ਨਗਰ ਪਿੰਡ ਬੰਡਾਲਾ ਵਿਖੇ ਮਿੱਟੀ ਦੇ ਬਰਤਨਾਂ ਦੀ ਇੱਕ ਦੁਕਾਨ ਨਜ਼ਰੀ ਪਈ, ਜੋ ਕਿ ਭਾਰਤਵਾਜੀਆਂ ਦੇ ਗੇਟ ਦੇ ਬਿਲਕੁਲ ਸਾਹਮਣੇ ਹੈ। ਮਿੱਟੀ ਦੇ ਬਰਤਨਾਂ ਨੂੰ ਦੇਖ ਕੇ ਇੱਕਦਮ ਮਨ ਵਿੱਚ ਖਿਆਲ ਆਇਆ ਕਿ ਪੰਛੀਆਂ ਲਈ ਕੁਝ ਬਰਤਨ ਖਰੀਦੇ ਜਾਣ, ਤਾਂ ਜੋ ਜਿੰਨੀ ਕੁ ਆਪਾਂ ਉਹਨਾਂ ਦੀ ਸੇਵਾ ਕਰ ਸਕੀਏ ਉਨੀ ਕੀਤੀ ਜਾਵੇ। ਇਸ ਮੌਕੇ 'ਤੇ ਅਸੀਂ ਜੋ ਦੁਕਾਨਦਾਰ ਸੀਗਾ ਉਹਦੇ ਨਾਲ ਕੁਝ ਗੱਲਬਾਤ ਵੀ ਕੀਤੀ ਅਤੇ ਨਾਲ ਕੁਝ ਬਰਤਨ ਵੀ ਖਰੀਦੇ।
ਹਾਂਜੀ, ਮੇਰਾ ਨਾਮ ਬਲਬੀਰ ਕੁਮਾਰ ਹੈ ਜੀ।
ਇਹ ਜਿਹੜਾ ਤੁਸੀਂ ਮਿੱਟੀ ਦੇ ਭਾਂਡੇ ਵੇਚਦੇ ਹੈਗੇ, ਕਿੰਨੀ ਦੇਰ ਤੋਂ ਕੰਮ ਕਰਦੇ ਆ ਇਹ?
ਮੈਂ ਭਾਈ ਦੋ ਤਿੰਨ ਸਾਲ ਤੋਂ ਕੰਮ ਕਰਦਾ।
ਅੱਜ ਕੱਲ੍ਹ ਕਿਉਂਕਿ ਹੁਣ ਤੁਹਾਨੂੰ ਮਸ਼ੀਨਰੀ ਦਾ ਯੁੱਗ ਆ, ਫਰਿੱਜਾਂ ਆ ਗਈਆਂ, ਕਿੰਨਾ ਕੁ ਸਮਾਨ ਵਿਕਦਾ ਹੁਣ ਫਿਰ ਅੱਜ ਕੱਲ੍ਹ?
ਭਾਜੀ ਇੱਥੇ ਸਮਾਨ ਜਿੱਦਾਂ ਆਪਾਂ ਦੋ ਤਿੰਨ ਸਾਲ ਤੋਂ ਹੀ ਹਜੇ ਹੋਏ ਆ ਕੰਮ ਸਟਾਰਟ ਕੀਤਾ, ਅਤੇ ਹੁਣ ਗਰਮੀ ਦੇ ਸਮੇਂ 'ਤੇ ਲੱਗ ਰਿਹਾ ਕਿਉਂਕਿ ਵਾਟਰ ਕੂਲਰ ਵੀ ਵਿਕ ਰਹੇ ਆ ਅਤੇ ਆਹ ਜਾਨਵਰਾਂ ਵਾਸਤੇ ਪਾਣੀ ਪੂਣੀ ਵਾਸਤੇ ਪਿਆਲੇ ਪੂਲੇ ਵੀ ਲੱਗ ਰਹੇ ਆ।
ਹਾਂਜੀ,
ਹਾਂਜੀ।
ਸਮਾਨ ਆਪ ਹੀ ਤਿਆਰ ਕਰਦੇ ਜਾਂ ਫਿਰ ਲੈ ਕੇ ਆਉਂਦੇ ਕਿਤੇ?
ਨਹੀਂ ਭਾਜੀ, ਲੈ ਕੇ ਆਉਂਦੇ ਆ।
ਲੈ ਕੇ ਆਉਂਦੇ ਆ।
ਹਾਂਜੀ।
ਅਤੇ ਤੁਹਾਡਾ ਜੱਦੀ ਇਹੀ ਕੰਮ ਹੈ ਜਾਂ ਹੋਰ ਕੁਛ ਵੀ ਕਰਦੇ ਸੀ ਨਾਲ?
ਨਹੀਂ ਨਹੀਂ, ਮੇਰਾ ਮੇਨ ਕੰਮ ਤਾਂ ਕਾਰਪੈਂਟਰ ਦਾ ਆ, ਇਹ ਤਾਂ ਮੈਂ ਨਾਲ ਜਿੱਦਾਂ ਸਾਈਡ ਬਿਜ਼ਨਸ ਥੋੜ੍ਹਾ ਰੱਖਿਆ ਵੀ ਚਲੋ ਖਰਚਾ ਪਾਣੀ।
ਅੱਛਾ, ਘਰ ਰੋਜ਼ ਕਿੰਨੇ ਕੁ ਗਾਹਕ ਆਉ ਜਾਂਦੇ ਜਿੱਦਾਂ ਹੁਣ,
ਇਹ ਭਾਜੀ ਰੋਜ਼ ਤਾਂ ਜ਼ਿਆਦਾ ਨਹੀਂ ਸੇਲ ਹੁੰਦੀ ਹੈਗੀ, ਤਕਰੀਬਨ ਤਿੰਨ ਚਾਰ ਗਾਹਕ, ਦੋ ਤਿੰਨ ਗਾਹਕ, ਕਈ ਵਾਰੀ ਨਹੀਂ ਵੀ ਆਉਂਦੇ ਹੈਗੇ।
ਅਤੇ ਜ਼ਿਆਦਾ ਵਿਕਰੀ ਕਿਹੜੀ ਚੀਜ਼ਾਂ ਦੀ ਹੁੰਦੀ ਆ?
ਗਰ ਜ਼ਿਆਦਾ ਇਸ ਵੇਲੇ ਭਾਜੀ ਜਾਨਵਰਾਂ ਨੂੰ ਪਾਣੀ ਪੂਣੀ ਰੱਖਣ ਵਾਸਤੇ ਪਿਆਲੇ ਜ਼ਿਆਦਾ ਵਿਕਦੇ ਆ।
ਅਤੇ ਜਿੱਦਾਂ ਪਾਣੀ ਵਾਸਤੇ ਘੜੀਆਂ ਵਗੈਰਾ ਅੱਗੇ ਹੁੰਦੀਆਂ ਸੀਗੀਆਂ, ਹੁਣ ਵੀ ਲਿਜਾਂਦੇ ਕੋਈ ਚੀਜ਼ਾਂ ਇੱਦਾਂ?
ਹਾਂਜੀ ਹਾਂਜੀ ਭਾਜੀ, ਉਹ ਵੀ ਬੈਲਾ ਵਾਂਝਾ ਕੋਈ ਨਾ ਕੋਈ ਲੈ ਜਾਂਦਾ ਜੀ।
ਅਤੇ ਤੁਹਾਡਾ ਪਿੰਡ ਇਹ ਬਡਾਲਾ ਹੀ ਜਾਂ ਕਿਹੜਾ ਪਿੰਡ ਤੁਹਾਡਾ?
ਨਹੀਂ, ਮੇਰਾ ਪਿੰਡ ਭਾਰਤ ਜੀ ਹੈ।
ਭਾਰਤਵਾਜੀ ਤੁਹਾਡਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਚੱਲ ਰਿਹਾ ਹੈਗਾ ਆ, ਅਤੇ ਆ ਪਿਛਲੇ ਦਸ ਕੁ ਦਿਨਾਂ ਤੋਂ ਜਿਹੜਾ ਟੈਂਪਰੇਚਰ ਆ ਉਹ ਪੰਤਾਲੀ ਛਿਆਲੀ ਦੇ ਜਿਹੜਾ ਲਗਭਗ ਪਹੁੰਚ ਚੁੱਕਾ ਆ। ਆਪਾਂ ਜਿਵੇਂ ਦੇਖਦੇ ਹਾਂ ਵੀ ਪਿਆਸ ਲੱਗਦੀ ਆ ਤਾਂ ਝੱਟ ਫਰਿੱਜ ਦਾ ਬੂਹਾ ਖੋਲ੍ਹਦੇ ਹਾਂ, ਪਾਣੀ ਪੀ ਲੈਂਦੇ ਹਾਂ, ਕਦੇ ਕਦੀ ਹੋਰ ਚੀਜ਼ ਬਣਾ ਲੈਂਦੇ ਹਾਂ, ਠੰਡੀ ਚੀਜ਼ਾਂ ਬਣਾ ਕੇ ਖਾ ਲੈਂਦੇ ਹਾਂ, ਪੀ ਲੈਂਦੇ ਹਾਂ, ਆਈਸਕ੍ਰੀਮਾਂ ਖਾਂਦੇ ਹਾਂ। ਪਰ ਉਹੀ ਚੀਜ਼ ਜਦੋਂ ਆਪਾਂ ਬਾਹਰ ਵਾਤਾਵਰਨ ਦੀ ਗੱਲ ਕਰਦੇ ਹੈਗੇ ਹਾਂ, ਤਾਂ ਸਾਡੇ ਜਿਹੜੇ ਜੀਵ ਹੈਗੇ ਆ, ਪਸ਼ੂ ਪੰਛੀ ਹੈਗੇ ਆ, ਉਹਨਾਂ ਵੱਲ ਸਾਡਾ ਜਿਹੜਾ ਧਿਆਨ ਨਹੀਂ ਜਾਂਦਾ। ਪਿਛਲੇ ਇੱਕ ਆਪਾਂ ਦੇਖ ਰਹੇ ਹਾਂ ਪੰਦਰਾਂ ਕੁ ਦਿਨ ਤੋਂ ਜਿਹੜੀਆਂ ਵਾਢੀ ਤੋਂ ਬਾਅਦ ਜਿਹੜੀਆਂ ਅੱਗਾਂ ਲਗਾਈਆਂ ਜਾ ਰਹੀਆਂ ਨਾੜ ਨੂੰ, ਉਹਦੇ ਨਾਲ ਜਿੱਥੇ ਨਾੜ ਦੇ ਨਾਲ ਤਾਂ ਜਿਹੜਾ ਨੁਕਸਾਨ ਹੁੰਦਾ ਹੈ, ਪਰ ਉਹਦੇ ਨਾਲ ਨਾਲ ਜਿਹੜੇ ਸੜਕਾਂ ਦੇ ਕਿਨਾਰੇ ਰੁੱਖ ਹੈਗਾ, ਛੋਟੇ ਛੋਟੇ ਪੌਦੇ ਜਿਹੜੇ ਉੱਗੇ ਹੁੰਦੇ ਆ, ਜੀਵ ਜੰਤੂ ਆ, ਉਹਨਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੁੰਦਾ ਜਾ ਰਿਹਾ। ਅੱਜ ਦਾ ਮਨੁੱਖ ਇੰਨਾ ਕੁ ਆਪਾਂ ਕਹਿ ਦਿੰਦੇ ਹਾਂ ਮਤਲਬ ਖੋਰ ਜਾਂ ਲਾਲਚੀ ਹੋ ਚੁੱਕਾ ਆ ਕਿ ਉਹਨਾਂ ਜੀਵਾਂ 'ਤੇ ਜਾਂ ਜੰਤੂਆਂ 'ਤੇ ਕਿਸੇ ਪ੍ਰਕਾਰ ਦਾ ਜਿਹੜਾ ਆ ਉਹ ਤਰਸ ਨਹੀਂ ਕੀਤਾ ਜਾ ਰਿਹਾ। ਅਤੇ ਆਪਾਂ ਰੋਜ਼ ਸੋਸ਼ਲ ਮੀਡੀਆ ਰਾਹੀਂ ਔਰ ਵੱਖ ਮਾਧਿਅਮਾਂ ਰਾਹੀਂ ਦੇਖਦੇ ਹਾਂ ਕਿ ਜਿਹੜੇ ਜੀਵਾਂ ਦਾ ਆਪਾਂ ਕਿਸੇ ਕਿੰਨਾ ਕੁ ਆਪਾਂ ਨੁਕਸਾਨ ਕਰ ਰਹੇ ਹਾਂ ਵੀ ਉਹ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਕੱਲ੍ਹ ਜਲੰਧਰ ਤੋਂ ਆਉਂਦੇ ਹੋਏ ਵਾਕੇ ਵਾਪਸੀ ਬਡਾਲੇ ਪਿੰਡ ਵਿਖੇ ਇੱਕ ਵੀਰ ਜੀ ਦੀ ਦੁਕਾਨ ਸੀਗੀ ਅਤੇ ਉਹਨਾਂ ਕੋਲ ਆਪਾਂ ਦੇਖੇ ਸੀਗੇ ਜਿਹੜੇ ਪਾਣੀ ਵਾਸਤੇ ਪੰਛੀਆਂ ਵਾਸਤੇ, ਅਤੇ ਇਹ ਫਿਰ ਕੱਲ੍ਹ ਕੋਸ਼ਿਸ਼ ਕੀਤੀ ਸੀਗੀ ਅਤੇ ਆਪਾਂ ਉਹ ਇੱਥੋਂ ਦਸ ਬਾਰਾਂ ਖਰੀਦੇ ਸੀਗੇ। ਅਤੇ ਅੱਜ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੇਨ ਮੇਨ ਪਿੰਡ ਦੀ ਥਾਂ, ਕਿਉਂਕਿ ਜਿੱਥੇ ਕਿ ਰੁੱਖ ਹੈਗੇ ਆ, ਅਤੇ ਆਪਾਂ ਉੱਥੇ ਜਿਹੜੀਆਂ ਚੀਜ਼ਾਂ ਰੱਖ ਕੇ ਜਿਹੜਾ ਪੰਛੀਆਂ ਦੀ ਜਿੰਨੀ ਕੁ ਆਪਾਂ ਕਰ ਸਕੀਏ, ਕਿਉਂਕਿ ਆਪਾਂ ਨੂੰ ਪਤਾ ਦਸ ਪੰਦਰਾਂ ਵੀਹ ਜਾਂ ਪੰਜਾਹ ਕਰਕੇ ਆਪਾਂ ਇਹ ਕਰਨ ਇਹ ਬਹੁਤ ਵੱਡਾ ਕੋਈ ਉਪਰਾਲਾ ਨਹੀਂ ਕਹਿ ਸਕਦੇ, ਕਿਉਂਕਿ ਪੰਛੀਆਂ ਦਾ ਆਪਾਂ ਦੀ ਸੰਭਾਲ ਕਰਨੀ ਆ ਤਾਂ ਉਹਦੇ ਵਾਸਤੇ ਜਿਹੜਾ ਹਰੇਕ ਇਨਸਾਨ ਆਪਣੇ ਆਪ ਨੂੰ ਬੰਦਾ ਕਹਾਉਂਦਾ ਜਾਂ ਇਨਸਾਨ ਕਹਾਉਂਦਾ ਆ, ਉਹਨੂੰ ਆਪਣਾ ਆਲਾ ਦੁਆਲਾ ਜ਼ਰੂਰ ਸਾਂਭਣਾ ਚਾਹੀਦਾ ਵੀ ਜਿੱਥੇ ਕੁ ਤਾਂ ਹੋ ਸਕਦਾ ਬੱਚੇ ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਜਾਂ ਜਿੱਥੇ ਉਹਨਾਂ ਦੇ ਰਿਹਾਇਸ਼ ਹੈਗੀ ਆ, ਉਹਨਾਂ ਦੇ ਆਂਡੇ ਹੈਗੇ ਜਾਂ ਆਲ੍ਹਣਾ ਹੈਗਾ, ਉਹਦੀ ਆਪਾਂ ਸੰਭਾਲ ਕਰੀਏ, ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਇਨਸਾਨ ਹੈਗਾ ਹੀ ਉਹ ਆ ਜਿਹੜਾ ਪਸ਼ੂ ਪੰਛੀ ਜੀਵਾਂ ਦੀ ਜਾਂ ਵਾਤਾਵਰਨ ਦੀ ਸੰਭਾਲ ਕਰਦਾ ਹੈਗਾ। ਅਤੇ ਨੁਕਸਾਨ ਕਰਨ ਤੋਂ ਸਾਰੀ ਦੁਨੀਆ ਕਰ ਰਹੀ ਹੈਗੀ ਆ, ਆਪਾਂ ਦੀ ਉਸੇ ਲੜੀ ਦੇ ਵਿੱਚ ਆਪਾਂ ਵੀ ਜੇ ਲੱਗ ਗਏ ਹਾਂ ਤਾਂ ਮੈਨੂੰ ਲੱਗਦਾ ਨਹੀਂ ਵੀ ਆਪਾਂ ਇਨਸਾਨ ਕਹਾਉਣ ਦੇ ਹੱਕਦਾਰ ਹਾਂ। ਅਤੇ ਅੱਜ ਸ਼ੁਰੂਆਤ ਸਾਡੇ ਕੁਲਜੀਤ ਭਾਜੀ, ਜੋ ਕਿ ਸਾਡੇ ਨਜ਼ਦੀਕੀ ਪਿੰਡ ਘੁੜਕੇ ਤੋਂ ਸਾਡੇ ਸਾਥੀ ਆ, ਅੱਜ ਉਹਨਾਂ ਨੂੰ ਆਪਾਂ ਪਹਿਲਾਂ ਇਹ ਜਿਹੜਾ ਦਿੱਤਾ ਹੈਗਾ ਆ, ਅਤੇ ਇਹਨਾਂ ਦਾ ਇੱਥੇ ਕਾਫੀ ਖੁੱਲ੍ਹਾ ਡੁੱਲਾ ਇਹਨਾਂ ਦੇ ਕੋਲ ਹੈਗਾ ਆ, ਅਤੇ ਇਹਨਾਂ ਨੂੰ ਅਪੀਲ ਵੀ ਕਰਾਂਗੇ ਕਿ ਆਪਾਂ ਇੱਥੇ ਡੇਲੀ ਇਹਨੂੰ ਪਾਣੀ ਪਾ ਕੇ ਜਿਹੜੇ ਪ ਪਸ਼ੂ ਜਿਹੜੇ ਹੈਗੇ ਪੰਛੀ ਆ, ਪੰਛੀ ਆਉਂਦੇ ਆ, ਉਹਨਾਂ ਦੀ ਸੰਭਾਲ ਕਰਨੀ ਆ, ਦਾਣੇ ਪਾਣੀ ਦਾ ਆਪਾਂ ਜ਼ਰੂਰ ਪ੍ਰਬੰਧ ਕਰੀਏ। ਅਤੇ ਮੈਂ ਬੇਨਤੀ ਕਰੂੰਗਾ ਜ਼ਰੂਰ ਤੁਸੀਂ ਵੀ ਆਪਣੇ ਵੱਲੋਂ ਇਹ ਉਪਰਾਲਾ ਜਿਹੜਾ ਇਹਦੇ ਸਾਡਾ ਸਹਿਯੋਗ ਕਰੋ। ਕੀ ਕਹੋਗੇ ਇਸ ਮੌਕੇ 'ਤੇ ਤੁਸੀਂ? ਕਹਿ ਲਓ। ਸੋ ਬਹੁਤ ਬਹੁਤ ਧੰਨਵਾਦ ਭਾਜੀ ਉਹਨਾਂ ਦਾ, ਕਿਉਂਕਿ ਇਹਨਾਂ ਦੇ ਕਾਫੀ ਤੇ ਰੁੱਖ ਵ੍ਰਿਕਸ਼ ਵਗੈਰਾ ਹੈਗੇ ਆ। ਅਤੇ ਪੀਤੇ ਭਾਜੀ ਨੂੰ ਵੀ ਬੇਨਤੀ ਕਰਾਂਗੇ, ਇਸ ਵੇਲੇ ਸਾਡੇ ਸੇਵਾ ਕਰ ਰਿਹਾ ਹੈਗਾ ਕੈਮਰਾਮੈਨ ਦੀ, ਅਤੇ ਇਹ ਵੀ ਜ਼ਰੂਰ ਜਿਹੜਾ ਉਪਰਾਲਾ ਆਪਾਂ ਇੱਥੇ ਲਾਇਆ ਅਤੇ ਪਿੰਡ ਦੇ ਆਲੇ ਦੁਆਲੇ ਜਿੱਥੇ ਜਿੱਥੇ ਕੋਈ ਸੰਭਾਲ ਕਰ ਸਕਦਾ ਉੱਥੇ ਥੋੜ੍ਹੇ ਥੋੜ੍ਹੇ ਲਗਾਈਏ। ਅਤੇ ਹੋਰਨਾਂ ਲੋਕਾਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਆਪਾਂ ਜ਼ਰੂਰ ਇਹੋ ਜਿਹਾ ਉਪਰਾਲਾ ਜਿਹੜਾ ਇਹਨੂੰ ਅਗਾਂਹ ਲੈ ਕੇ ਚੱਲੀਏ ਅਤੇ ਜਿੱਥੇ ਵੀ ਹੋ ਸਕਦਾ ਆ ਪੀਣ ਵਾਲੇ ਪਾਣੀ ਜਿਹੜਾ ਹੈਗਾ ਪੰਛੀਆਂ ਵਾਸਤੇ ਪਾਣੀ ਦਾ ਪ੍ਰਬੰਧ ਆਪਾਂ ਜ਼ਰੂਰ ਕਰੀਏ। ਅਤੇ ਸਾਡਾ ਨਾਲ ਵੀਰ ਗਗਨਵੀਰ, ਗਗਨਦੀਪ ਗੱਗੂ, ਗੱਗੂ ਗੱਗੀ, ਅਤੇ ਇਹ ਵੀ ਸਾਡੇ ਨਾਲ ਅੱਜ ਸੇਵਾ ਨਿਭਾ ਰਿਹਾ, ਇਹਦਾ ਵਿਸ਼ੇਸ਼ ਧੰਨਵਾਦ। ਗਰਮੀ ਜ਼ਿਆਦਾ ਮੰਨਦਾ ਸੀਗਾ ਅਤੇ ਚਲੋ ਫਿਰ ਵੀ ਸਾਡੇ ਨਾਲ ਇਹ ਸੇਵਾ ਨਿਭਾ ਰਿਹਾ, ਇਹਦਾ ਵੀ ਬਹੁਤ ਬਹੁਤ ਧੰਨਵਾਦ।
ਅਸੀਂ Mera Maan Mera Pind ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਲੇ ਦੁਆਲੇ ਜਿੱਥੇ ਵੀ ਥੋੜ੍ਹੀ ਬਹੁਤੀ ਛਾਂ ਹੋਵੇ, ਉੱਥੇ ਕੋਈ ਵੀ ਛੋਟਾ ਮੋਟਾ ਬਰਤਨ ਜ਼ਰੂਰ ਰੱਖ ਕੇ ਪੰਛੀਆਂ ਲਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਕਿਉਂਕਿ ਹਰ ਸਾਲ ਲੱਖਾਂ ਪੰਛੀ ਪਿਆਸ ਨਾਲ ਹੀ ਮਰ ਜਾਂਦੇ ਹਨ। ਆਓ ਆਪਣੀਆਂ ਖੁਸ਼ੀਆਂ ਵਿੱਚ ਇਹਨਾਂ ਕੁਦਰਤ ਦੀਆਂ ਅਨਮੋਲ ਸੁਗਾਤਾਂ ਨੂੰ ਵੀ ਸ਼ਾਮਲ ਕਰ ਲਈਏ। ਚਹਿਕਦੇ ਗੁਣਗੁਣਾਉਂਦੇ ਜੀਵ ਜੰਤੂ ਅਤੇ ਪੰਛੀ ਸਾਨੂੰ ਸਦਾ ਖੁਸ਼ੀਆਂ ਹੀ ਦੇਣਗੇ। ਵਾਹਿਗੁਰੂ ਸਾਨੂੰ ਸੁਮੱਤ ਬਖਸ਼ੇ, ਆਪਣੀ ਕੁਦਰਤ ਦਾ ਪਿਆਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।